ਐਸ.ਆਈ. ਕਹਿੰਦੀ ਅਸੀਂ ਦਾਰਾ ਵਧਾ ਦਿੱਤਾ ਗਿਆ ਹੈਗਾ ਅਸੀਂ ਹੁਣ ਜਿਹੜੇ ਬੈਂਕ ਦੇ ਖਾਤੇ ਵੀ ਖਲਾਵਾਗੇ ਠੀਕ ਕਹਿੰਦੀ ਐਸ.ਆਈ. ਐਸ.ਆਈ. ਕਹਿੰਦੀ ਅਸੀਂ ਦਾਰਾ ਵਧਾ ਦਿੱਤਾ ਗਿਆ ਹੁਣ ਜਿਹੜੇ ਆਸ-ਪਾਸ ਦੇ ਜਿਹੜੇ ਜਿਹੜੇ ਉਦੋਂ ਭੋਲੇ ਨੂੰ ਗ੍ਰਿਫਤਾਰ ਕੀਤਾ ਸੀ ਉਸ ਵਕਤ ਕਿੰਨੇ ਪੈਸੇ ਦਾ ਲੈਣ-ਦੇਣ ਹੋਇਆ ਉਹ ਵੀ ਖਲਾਵਾ ਲਾਂਗੇ ਅਸੀਂ ਪਹਿਲਾਂ ਤੁਸੀਂ ਦੱਸੋ ਐਨਕਾਂ ਪਸੰਦ ਆਈਆਂ ਕਿੰਨੀ ਬਿਲਕੁਲ ਜੀ ਭਗਵੰਤ ਮਾਨ ਨੂੰ ਜਚੂ ਕੀ ਨਹੀਂ ਉਹਨੂੰ ਕੋ ਪਹਿਲਾਂ ਇਸ ਤਰ੍ਹਾਂ ਐਨਕਾਂ ਲਾ ਕੇ ਵਿਖਾਵੇ ਜਿਵੇਂ ਮੈਂ ਪਾਈਆਂ ਤੇ ਲਾਈਆਂ ਇਹਦੇ ਕਰਕੇ ਪਾਉਣਾ ਮੈਂ ਉਹਨੂੰ ਪਤਾ ਨਹੀਂ ਪਿਓ ਦੇ ਪੁੱਤ ਨੂੰ ਅੱਖਾਂ ਨੂੰ ਹੋਇਆ ਕੀ ਆ ਕੀਨੇ ਮਾਰਿਆ ਕੁਝ ਹੁਣ ਦੱਸ ਦਵੇ ਲੋਕਾਂ ਨੂੰ ਕਿਉਂ ਲੁਕੋਂਦਾ ਬਾਕੀ ਨਾ ਤੁਸੀਂ ਬਾਹਲਾ ਕੋਣ ਕੀ ਕਹਿੰਦਾ ਉਹਦਾ ਫਿਕਰ ਨਾ ਕਰੋ ਗੁਰੂ ਮਹਾਰਾਜ ਜੀ ਦੇ ਚਰਨ ਪਰਛਕੇ ਆਏ ਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਔਰ ਤੰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜੀਵਨ ਚ ਕਰ ਲੋ ਨੱਥ ਮਸਤਕ ਹੋ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਬਖਸ਼ੀਆਂ ਲੈ ਕੇ ਆਇਆ ਯਾਦ ਰੱਖਿਓ ਮੇਰੀ ਗੱਲ ਅੱਜ 12 ਸਾਲ ਹੋ ਗਏ 13 ਸਾਲ ਇਹ ਗੱਲ ਮੈਨੂੰ ਕਹਿੰਦਿਆਂ ਨੂੰ ਜਿੱਥੇ ਸਚਾਈ ਦੀ ਹੋ ਇਹ ਜੋ ਕਹਿੰਦੇ ਆ ਇਹਨਾਂ ਕੋਲ ਤੁਹਾਡੇ ਕੋਲ ਇੰਨਾ ਕੁਝ ਹੈ ਨਾ ਤੇ ਆਹ ਜੋੜੇ ਹੱਥ ਤੁਹਾਡੇ ਅੱਗੇ ਸੁਪਰੀਮ ਕੋਰਟ ਵੀ ਕਹਿੰਦੀ ਆ ਲਿਆਓ ਮਕਾਓ ਕੰਮ ਕਰ ਇਹ ਡਰਾਮਾ ਬੰਦ ਹੋਣਾ ਚਾਹੀਦਾ ਬਾਕੀ ਦੇਖੋ ਕਈ ਜੰਮੀ ਡਰਾਮੇ ਲਈ ਆ ਭਗਵੰਤ ਮਾਨ ਨੂੰ ਰੰਦਾ ਕੰਮ ਹੀ ਇਹ ਆ ਇਸ ਲਈ ਡੋਨਟ ਵਰੀ ਵੀ ਹੈਪੀ ਕੱਲ ਸਪੈਸ਼ਲ ਸਰਦੀ ਕਲਾ ਹਾਂਜੀ ਕੱਲ ਸਪੈਸ਼ਲ ਤਕਨੀਕੀ ਪ੍ਰੈਸ ਕਾਨਫਰੈਂਸ ਮੈਂ ਨਹੀਂ ਕੁਝ ਬੋਲਣਾ ਜੀ ਮੈਂ ਤਾਂ ਸੁਪਰੀਮ ਕੋਰਟ ਦੇ ਅਸੀਂ ਆਪ ਸਾਡੇ ਵਕੀਲ ਸਾਹਿਬ ਨੇ ਕਿਹਾ ਕਿ ਅਸੀਂ ਹਾਜ਼ਰ ਹੋ ਮੰਗੇ ਜੀ ਇਹਨਾਂ ਨੂੰ ਕੋਈ ਇਨਵੈਸਟੀਗੇਸ਼ਨ ਕੰਪਲੀਟ ਕਰਨ ਅਸੀਂ ਕੁਝ ਨਹੀਂ ਕਹਿਣਾ ਜੋ ਕਹਿਣਾ ਬਾਅਦ ਚ ਕਵਾਂਗੇ ਹਲੇ ਸੁਣਨ ਦਾ ਮੌਕਾ ਹੈ ਤੁਸੀਂ ਵੀ ਸੁਣੋ ਦਾਸ ਵੀ ਸੁਣ ਰਿਹਾ ਹੋਰ ਕੋਈ ਚੰਗੀ ਗੱਲ ਕਰਨੀ ਹੈ ਤੇ ਪੁੱਛ ਲਓ ਕੋਈ ਕੋਆਪਰੇਟ ਕਰ ਰਹੀ ਹੈ ਜੀ ਐਸਆਈਟੀ ਨੂੰ ਤੁਸੀਂ ਕਹਿ ਰਹੇ ਸੀ ਉਹ ਕਹਿ ਰਹੇ ਸੀ ਨਹੀਂ ਉਹਨਾਂ ਨੇ ਤਾਂ ਤੁਹਾਨੂੰ ਇਹੀ ਕਹੀ ਜਾਣਾ ਉਹਨਾਂ ਦੀ ਮਜਬੂਰੀ ਹੈ ਭਾਈ ਸਰ ਤੁਹਾਡਾ ਕੀ ਤੁਸੀਂ ਕੋਆਪਰੇਟ ਕਰ ਰਹੇ ਹੋ ਮੈਂ ਤਾਂ ਕਹਿੰਦਾ ਮੁਕਾਓ ਕੰਮ ਛੇਤੀ ਕਰੋ ਤੁਹਾਡੇ ਕੋਲ ਇੰਨਾ ਘੋਸ਼ਾ ਤਾਂ ਕੰਮ ਨੇੜੇ ਲਾਓ ਕੰਮ ਦਿਓ ਫਿਰ ਕੋਰਟ ਚ ਦੇਖੋ ਪਹਿਲਾਂ ਵੀ ਜਦ ਹਾਈ ਕੋਰਟ ਗਏ ਸੀ ਹਾਈ ਕੋਰਟ ਨੇ ਡਿਪਟੀਰਾ ਕਾਰੀ ਦਿੱਤਾ ਕਿ ਐਵੀਡੈਂਸ ਅਗੇਂਸ ਮਜੀਠੀਆ ਇਸਪ੍ਰੇਲ ਨੋਟ ਕ੍ਰੈਡੀਬਲ ਅਖੀਰ ਆਰਡਰ ਤਾਂ ਹਾਈ ਕੋਰਟ ਦੇ ਮੰਨੇ ਜਾਂਦੇ ਨਾ ਇਹ ਕੀ ਕਹਿ ਰਿਹਾ ਮੈਂ ਕੀ ਕਹਿ ਰਿਹਾ ਉਸ ਗੱਲ ਦਾ ਕੋਈ ਮੈਨਾ ਨਹੀਂ ਔਰ ਲਾਸਟ ਆਰਡਰ ਆਨਰੇਬਲ ਹਾਈ ਕੋਰਟ ਦੇ ਨੇ ਉਹਨਾਂ ਤੋਂ ਬਾਅਦ ਦੱਸੋ 3 ਸਾਲ ਹੋ ਗਏ ਇਸ ਲਈ ਡੋਨਟ ਵਰੀ ਬੀ ਹੈਪੀ ਕੋਈ ਹੋਰ ਕੋਈ ਸਵਾਲ ਸੂਲ ਹੈ ਉਹ ਕਰ ਲਓ ਬਾਕੀ ਕੱਲ ਮੈਂ ਇਹ ਗੱਲ ਜਰੂਰ ਕੀਤੀ ਸੀ ਲੋਕ ਮਿਲ ਨਹੀਂ ਕੀਤੀ ਜੀ ਮੁੱਖ ਮੰਤਰੀ ਸਾਹਿਬ ਨੇ ਕਾਫੀ ਉੱਥੇ ਰੋੜਾ ਵੀ ਪਿਆ ਜੀ ਉਹ ਉਹਦੀ ਕਾਦੀ ਮਿਲਣੀ ਹੈ ਉਹ ਤਾਂ ਵੈਸੇ ਤਾਂ ਉਹ ਕਹੀ ਮਿਲਨੀਆਂ ਕਰ ਚੁੱਕਿਆ ਉਹ ਦੀ ਛੱਡੋ ਗੱਲਾਂ ਕੁਝ ਆਣੇ ਬੰਦੇ ਪੰਜਾਬ ਚ ਦੌਰੇ ਕਰ ਰਹੇ ਨੇ ਬਣਾ बिजनेसमੈਨ ਨੂੰ ਮੇਰੇ ਲੋਕਾਂ ਨੂੰ ਮਿਲ ਰਹੇ ਹੈਗੇ ਕੇਜਰੀਵਾਲ ਸਾਹਿਬ ਹੋਰ ਕੀ ਕਰਨ ਵਿਚਾਰੇ ਦਿੱਲੀੋਂ ਤਾਂ ਵਹਿਲੇ ਨੇ ਔਰ ਇੱਥੇ ਦौरा-ਦੂਰਾ ਕਰਨਗੇ ਦौरा ਪਹਿਣ ਤੋਂ ਪਹਿਲਾਂ ਕਿੱਥੇ ਹੁਣ ਇੱਥੇ ਤਾਂ ਹੀ ਦौरा ਕਰਨਾ ਹੋਰ ਕੀ ਕਰਨਾ ਮਗਰ ਕੇਜਰੀਵਾਲ ਸਾਹਿਬ ਨੂੰ ਜੋ ਕੱਲ ਬਾਟ ਸਾਹਿਬ ਜਿਹੜਾ ਪਰਸੋਂ ਫੌਜੀ ਵੀਰ ਨਾਲ ਸਾਡੇ ਕਰਨਲ ਸਾਹਿਬ ਨਾਲ ਉਹਦੇ ਬੱਚੇ ਨਾਲ ਜੋ ਪੁਲਿਸ ਦੀ ਬਦਤਮੀਜੀ ਆ ਇੱਕ ਫੌਜੀ ਤੇ ਇੱਕ ਸਰਵਿੰਗ ਕਰਨਲ ਤੇ ਜੇ ਪੰਜਾਬ ਪੁਲਿਸ ਦੇ ਅਫਸਰਾਂ ਨੇ ਮਿਸਬੀਵ ਕੀਤਾ ਤੇ ਉਹਨਾਂ ਨੂੰ ਡਿਸਮਿਸ ਕਿਉਂ ਨਹੀਂ ਕਰ ਰਹੇ ਕੇਜਰੀਵਾਲ ਸਾਹਿਬ ਇਹ ਜ਼ਰੂਰ ਦੱਸਣ ਸਰਕਰ ਬਾਰਾ ਸ਼ਰਮਾ ਨੇ ਵੀ ਕੀਤੀ ਸੀ ਉਹਨਾਂ ਨੇ ਕਿਹਾ ਵੀ ਚਾਰ ਵਿਦੇਸ਼ੀ ਤਾਰ ਵਿੱਚ ਜੁੜੇ ਹੋਏ ਨੇ ਤੁਹਾਨੂੰ ਆਏ ਹਾਏ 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 ਡੋਨਟ ਵਰਕ ਤਾਰਾਂ ਜੁੜੀਆਂ ਤੇ ਤਾਰਾਂ ਦੱਸੋ ਇਸ ਲਈ ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ ਮੇਰਾ ਵੀ ਬਾਲਾ ਗੰਭੀਰਤਾ ਨਾਲ ਲੈਣਾ ਲਾਈਫ ਨੂੰ ਇੰਜੋਏ ਕਰੋ ਮੈਂ ਵੀ ਆਇਆ ਮੱਛਾ ਮੱਛਾ ਤੇਰੀਆਂ ਵੀ ਸੋਣੀਆਂ ਵਾਟ-ਵਟ ਦੇ ਤੇ ਆਪਾਂ ਮਿਲ ਮੁਲ ਸੀਹਤ ਮਾਡਲ ਨੂੰ ਲੈ ਕੇ ਜੀ ਕਿ ਅੱਜ ਦਿੱਲੀ ਦੇ ਵੀ ਦੌਰਾ ਸੀਗਾ ਲੇਕਿਨ ਉਸ ਤੋਂ ਪਹਿਲਾਂ ਹੀ ਲਾਈਟ ਬੁੱਲ ਹੋ ਗਈ ਜੀ ਉਸ ਹਸਪਤਾਲ ਦੀ ਉਹ ਸੀਹਤ ਮਾਡਲ ਤਾਂ ਯਾਰ ਆ ਕਿੰਨੀ ਵਾਰੀ ਤੁਸੀਂ ਪਰਦਾ ਫਾਸ਼ ਕੀਤਾ ਆਪਰੇਸ਼ਨ ਹੁੰਦੇ ਆ ਰਜਿੰਦਰਾ ਹਸਪਤਲ ਇਹਨਾਂ ਦਾ ਏ ਕਲਾਸ ਹਸਪਤਲ ਹੈ ਡਾਕਟਰ ਨਹੀਂ ਪਰਦਾ ਫਾਸ਼ ਕਰਤਾ ਦਵਾਈਆਂ ਹਸਪਤਾਲਾਂ ਚ ਨਹੀਂ ਮਰੀਜ਼ਾਂ ਦਾ ਇਲਾਜ ਕੋਈ ਨਹੀਂ ਜਿਹੜਾ ਇਹਨਾਂ ਦਾ ਉਹ ਮਾਡਲ ਸੀ ਉਹਦੀ ਇਨਕੁਆਇਰੀ ਦਿੱਲੀ ਸ਼ੁਰੂ ਹੋ ਗਈ ਆ ਆਮ ਆਦਮੀ ਕਲੀਨਿਕ ਦੀ ਪੰਜਾਬ ਚ ਵੀ ਸ਼ੁਰੂ ਹੋਣੀ ਆ ਸਭ ਫੜੇ ਜਾਣਗੇ ਇਹਨੂੰ ਦੱਸ ਦਿਓ ਮੇਰੇ ਵੱਲੋਂ ਡੋਨਟ ਵਰੀ ਥੈਂਕ ਯੂ